ਚੌਥੀ ਪੌੜੀ ਸਤਿਗੁਰਾਂ ਨੇ ਦੱਸਿਆ, ਉਹ ਸੱਚਾ ਹੈ, ਉਸ ਦੀ ਵਡਿਆਈ ਸੱਚੀ ਹੈ, ਉਸ ਸੱਚੇ ਦੀ ਭਾਸ਼ਾ ਪ੍ਰੇਮ ਹੈ, ਉਹ ਅਪਾਰ ਹੈ ਜਿਸ ਦਾ ਉਰਾਰ ਤੇ ਪਾਰ ਲੱਭਣਾ ਬਹੁਤ ਔਖਾ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਉਸ ਪਰਮਾਤਮਾ ਦੇ ਅੱਗੋਂ ਤਰ੍ਹਾਂ ਤਰ੍ਹਾਂ ਦੇ ਜੀਵ ਪ੍ਰਾਰਥਨਾ ਕਰਦੇ ਨੇ ਤੇ ਪ੍ਰਾਰਥਨਾ ਵਿੱਚ ਕਾਮਨਾ ਹੈ, ਆਖੇ ਮੰਗੇ ਦੇ ਦੇ ਦਾਤ ਕਰੇ ਦਾ ਦਾਤ। ਇਸ ਕਾਮਨਾ ਕਰਕੇ, ਕੀਤੇ ਹੋਏ ਕਰਮਾਂ ਕਰਕੇ, ਮਹਾਰਾਜ ਕਹਿੰਦੇ ਨੇ ਕਰਮੀ ਆਵੇ ਕਪੜਾ। ਕਾਮਨਾ ਕਰਕੇ, ਕੀਤੇ ਹੋਏ ਕਰਮ ਕਰਕੇ ਬਾਰ-ਬਾਰ ਇਹ ਚੋਲਾ ਮਿਲਦਾ ਹੈ। ਕਿਉਂ? ਕਾਮਨਾ ਤੇ ਰੋਜ਼ ਮਨੁੱਖ ਕਰਦਾ ਹੈ ਤੇ ਕਾਮਨਾ ਦੀ ਪੂਰਤੀ ਲਈ ਭਵਿਸ਼ ਚਾਹੀਦਾ, ਅੱਗੋਂ ਸਮਾਂ ਚਾਹੀਦਾ। ਕਾਮਨਾ ਵੱਧਦੀ ਜਾਂਦੀ ਹੈ ਔਰ ਭਵਿਸ਼ ਲਮਕਦਾ ਜਾਂਦਾ ਹੈ। ਇੱਕ ਦਿਨ ਜ਼ਿੰਦਗੀ ਦਾ ਅੰਤ ਬਣਿਆ ਰਹਿੰਦਾ ਹੈ, ਕਾਮਨਾ ਤੇ ਭਵਿਸ਼ ਮੌਜੂਦ ਰਹਿ ਜਾਂਦੀ ਹੈ ਤੇ ਇਹ ਕਾਮਨਾ ਅਗਲਾ ਜਨਮ ਕਰਾ ਦਿੰਦੀ ਹੈ, ਫਿਰ ਚੋਲੇ ਦਾ ਜਨਮ, ਫਿਰ ਇਹ ਜੋ ਹੈ ਕਪੜਾ ਮਿਲਦਾ ਹੈ। ਜਨਮ ਮਰਨ ਤੋਂ ਛੁਟਕਾਰਾ ਹੋਵੇ ਤੇ ਮੋਕਸ਼ ਦੀ ਪ੍ਰਾਪਤੀ ਹੋਵੇ, ਮੁਕਤੀ ਦੀ। ਮੁਕਤੀ ਕਿਸ ਤੋਂ? ਇਸ ਕਾਇਆ ਤੋਂ। ਅਗਰ ਜਨਮ ਹੈ ਤਾਂ ਫਿਰ ਮਰਨ ਦਾ ਬੰਧਨ ਵੀ ਹੈ, ਅਗਰ ਜਨਮ ਹੈ ਤਾਂ ਭੁੱਖ ਵੀ ਹੈ, ਦੁੱਖ ਵੀ ਹੈ। ਅਗਰ ਜਨਮ ਹੈ ਤਾਂ ਸਰੀਰਕ ਰੋਗ ਵੀ ਨੇ, ਮਾਨਸਿਕ ਸੰਤਾਪ ਵੀ ਨੇ। ਅਗਰ ਜਨਮ ਹੈ ਤਾਂ ਅਨੰਤ ਦੁੱਖਾਂ ਦੇ ਚੋਂ ਲੰਘਣਾ ਹੀ ਪਏਗਾ, ਕਿਉਂਕਿ ਜੀਵਨ ਇੱਕ ਦੁੱਖ ਹੈ, ਜਨਮ ਇੱਕ ਦੁੱਖ ਹੈ। ਤਾਂ ਫਿਰ ਮੋਕਸ਼ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਵੇ? ਤਾਂ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਵਿੱਚੋਂ ਵਿੱਚੋਂ ਪੰਕਤੀਆਂ ਲੈ ਕੇ ਮੈਂ ਪੌੜੀ ਦਾ ਸਾਰ ਤੁਹਾਡੇ ਸਾਹਮਣੇ ਰੱਖ ਰਿਹਾ। ਵਿਚਾਰ ਕ੍ਰਿਤ ਪਹਿਲੇ ਵਿਚਾਰ ਰੂਪ ਵਿੱਚ ਆਉਂਦਾ ਹੈ ਤੇ ਵਿਚਾਰ ਬਾਅਦ ਵਿੱਚ ਕ੍ਰਿਤ ਬਣਦਾ ਹੈ। ਸਮਾਜ ਤੇ ਕਾਨੂੰਨ ਮਨੁੱਖ ਦੇ ਕ੍ਰਿਤ ਨੂੰ ਵੇਖਦਾ ਹੈ, ਪਰਮਾਤਮਾ ਮਨੁੱਖ ਦੇ ਵਿਚਾਰ ਨੂੰ ਵੇਖਦਾ ਹੈ, ਕ੍ਰਿਤ ਨੂੰ ਨਹੀਂ ਵੇਖਦਾ। ਬਸ ਇਤਨਾ ਹੀ ਫਰਕ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਵਿਚਾਰ, ਕਿਉਂਕਿ ਜੋ ਵਿਚਾਰ ਹਰ ਵਕਤ ਅੰਦਰ ਚਲੇ, ਜੋ ਸੋਚਣੀ ਹਰ ਵਕਤ ਅੰਦਰ ਚਲੇ, ਉਹ ਕਿਸੇ ਦਿਨ ਸਾਕਾਰ ਹੋ ਜਾਂਦੀ ਹੈ, ਮਨੁੱਖ ਉਹੀ ਕੁਛ ਹੋ ਜਾਂਦਾ ਹੈ। ਜਾਂ ਇੰਜ ਕਹਿ ਲੋ, ਮਨੁੱਖ ਉਹੀ ਕੁਛ ਨਹੀਂ ਜੋ ਕੁਛ ਕਰ ਰਿਹਾ ਹੈ, ਮਨੁੱਖ ਉਹੀ ਕੁਛ ਹੈ ਜੋ ਕੁਛ ਸੋਚ ਰਿਹਾ ਹੈ। ਇਸ ਨੂੰ ਇਸ ਤਰ੍ਹਾਂ ਲਓ, ਮਨੁੱਖ ਉਹੀ ਕੁਛ ਨਹੀਂ ਜੋ ਇਸ ਦੇ ਕਰਮ ਨੇ, ਮਨੁੱਖ ਉਹੀ ਕੁਛ ਹੈ ਜੋ ਇਸ ਦੇ ਵਿਚਾਰ ਨੇ। ਮਨੁੱਖ ਉਹੀ ਕੁਛ ਨਹੀਂ ਜੋ ਕੁਝ ਦਿਖਾਈ ਦੇ ਰਿਹਾ ਹੈ, ਮਨੁੱਖ ਉਹੀ ਕੁਛ ਹੈ ਜੋ ਕੁਛ ਇਸ ਦੀਆਂ ਯਾਦਾਂ ਨੇ, ਜੋ ਇਸ ਦੀ ਸੋਚਣੀ ਹੈ।
ਤੋ ਅਕਸਰ ਸਮਾਜ ਤੇ ਕਾਨੂੰਨ ਦਾ ਮਸਲਾ ਹੱਲ ਹੋ ਜਾਂਦਾ ਹੈ, ਮਨੁੱਖ ਕ੍ਰਿਤ ਦੇ ਤਲ ਤੇ ਠੀਕ ਹੋਵੇ, ਲੇਕਿਨ ਧਰਮ ਦਾ ਮਸਲਾ ਨਹੀਂ ਹੱਲ ਹੁੰਦਾ ਵੀ ਇਹ ਕ੍ਰਿਤ ਦੇ ਤਲ ਤੇ ਠੀਕ ਹੈ। ਧਰਮ ਪਰਮਾਤਮਾ ਦੇਖਦਾ ਹੈ ਵਿਚਾਰ ਦੇ ਤਲ ਤੇ ਠੀਕ ਹੈ ਕਿ ਨਹੀਂ। ਨਾਨਕ ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰਿਓ। ਬੁਰੀ ਨੀਅਤ ਰੱਖਦਿਆਂ ਹੋਇਆਂ ਵੀ ਮਨੁੱਖ ਸ਼ੁਭ ਕਰਮ ਕਰ ਸਕਦਾ ਹੈ, ਚੰਗੀ ਕ੍ਰਿਤ ਕਰ ਸਕਦਾ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ ਕਿ ਕ੍ਰਿਤ ਦੇ ਤਲ ਤੇ ਧਾਰਮਿਕ ਦਿਖਾਈ ਦੇ ਸਕਦਾ ਹੈ, ਵਿਚਾਰ ਦੇ ਤਲ ਤੇ ਧਾਰਮਿਕ ਨਹੀਂ ਹੈ। ਤੋ ਜੋ ਕ੍ਰਿਤ ਦੇ ਤਲ ਤੇ ਧਾਰਮਿਕ ਦਿਖਾਈ ਦੇ ਰਿਹਾ ਹੈ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਖੰਡ ਹੈ। ਕਰਮ ਧਰਮ ਪਾਖੰਡ ਜੋ ਦੀਸੇ, ਜੋ ਦਿਖਾਈ ਦੇ ਰਿਹਾ, ਕਰਮ ਦਿਖਾਈ ਦੇ ਰਿਹਾ, ਕ੍ਰਿਤ ਦਿਖਾਈ ਦਿੰਦਾ ਹੈ। ਇਸ ਵਾਸਤੇ ਕ੍ਰਿਤ ਸਮਾਜ ਦੀ ਪਕੜ ਦੇ ਚ ਆਉਂਦਾ ਹੈ, ਕ੍ਰਿਤ ਕਾਨੂੰਨ ਦੀ ਪਕੜ ਦੇ ਚ ਵੀ ਆਉਂਦਾ ਹੈ। ਗਲਤ ਕ੍ਰਿਤ ਕੀਤਾ ਹੈ, ਕੋਈ ਗਲਤ ਕੰਮ ਕੀਤਾ ਹੈ, ਸਮਾਜ ਦੀ ਪਕੜ ਦੇ ਚ ਵੀ ਆਉਂਦਾ ਹੈ ਔਰ ਕਾਨੂੰਨ ਦੀ ਪਕੜ ਦੇ ਚ ਵੀ ਆ ਜਾਂਦਾ ਹੈ। ਅਕਸਰ ਕਾਨੂੰਨ ਦੇ ਭੈ ਦਾ ਮਾਰਿਆ ਹੋਇਆ ਤੇ ਜੋ ਹੈ ਸਮਾਜ ਦੇ ਭੈ ਦਾ ਮਾਰਿਆ ਹੋਇਆ ਮਨੁੱਖ ਆਪਣੇ ਕ੍ਰਿਤ ਨੂੰ ਠੀਕ ਰੱਖਦਾ ਹੈ। ਸਮਾਜ ਤੇ ਕਾਨੂੰਨ ਦੀ ਪਹੁੰਚ ਵਿਚਾਰ ਤੱਕ ਨਹੀਂ ਹੈ ਤਾਂ ਵਿਚਾਰ ਠੀਕ ਨਹੀਂ ਹੈ। ਵਿਚਾਰ ਤੇ ਗੁਰਦੁਆਰਿਆਂ ਦੇ ਵਿੱਚ ਬੈਠਿਆਂ ਵੀ ਗੁਸਤਾਖੀ ਮਾਫ, ਧਰਮ ਮੰਦਰਾਂ ਦੇ ਵਿੱਚ ਬੈਠਿਆਂ ਹੋਏ ਵੀ ਮਨੁੱਖ ਦੇ ਠੀਕ ਨਹੀਂ ਹੁੰਦੇ। ਵਿਚਾਰ ਤੇ ਪਾਠ ਕਰਦਿਆਂ ਵੀ ਠੀਕ ਨਹੀਂ ਹੁੰਦੇ। ਵਿਚਾਰ ਤੇ ਸੇਵਾ ਕਰਦਿਆਂ ਵੀ ਠੀਕ ਨਹੀਂ ਹੁੰਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜੋ ਧਾਰਮਿਕ ਖੋਜੀ ਪੁਰਸ਼ਾਂ ਨੇ ਮਨੁੱਖ ਦੇ ਮਨ ਦਾ ਅਧਿਐਨ ਕੀਤਾ ਹੈ, ਉਹ ਤੇ ਇਹ ਕਹਿੰਦੇ ਨੇ ਕ੍ਰਿਤ ਦੇ ਤਲ ਤੇ ਧਰਮ ਚੱਲ ਰਿਹਾ ਹੈ, ਵਿਚਾਰ ਦੇ ਤਲ ਤੇ ਅਧਰਮ ਚੱਲ ਰਿਹਾ ਹੈ। ਕ੍ਰਿਤ ਦੇ ਤਲ ਤੇ ਸੇਵਾ ਚੱਲ ਰਹੀ ਹੈ, ਵਿਚਾਰ ਦੇ ਤਲ ਤੇ ਕਠੋਰਤਾ ਚੱਲ ਰਹੀ ਹੈ। ਕ੍ਰਿਤ ਦੇ ਤਲ ਤੇ ਦਾਨ ਚੱਲ ਰਿਹਾ ਹੈ, ਵਿਚਾਰ ਦੇ ਤਲ ਤੇ ਬੇਈਮਾਨੀ ਚੱਲ ਰਹੀ ਹੈ। ਸਮਾਜ ਦਾ ਮਸਲਾ ਹੱਲ ਹੋ ਗਿਆ, ਕਾਨੂੰਨ ਦਾ ਮਸਲਾ ਵੀ ਹੱਲ ਹੋ ਗਿਆ, ਕ੍ਰਿਤ ਦੇ ਤਲ ਤੇ ਠੀਕ ਹੈ। ਤੇ ਸਮਾਜ ਦੀ ਤਸੱਲੀ ਵੀ ਹੋ ਜਾਂਦੀ ਹੈ ਕ੍ਰਿਤ ਤੋਂ। ਜੈਸੇ ਕੋਈ ਮਨੁੱਖ ਆਪਣਾ ਨਾਮ ਦੱਸ ਦੇਵੇ, ਜ਼ਾਤ ਦੱਸ ਦੇਵੇ, ਮੁਲਕ ਦੱਸ ਦੇਵੇ, ਭਾਸ਼ਾ ਦਾ ਵੀ ਪਤਾ ਚੱਲ ਜਾਏ, ਲੇਕਿਨ ਅਗਲੇ ਮਨੁੱਖ ਦੀ ਤਸੱਲੀ ਨਹੀਂ ਹੁੰਦੀ। ਕਹਿੰਦੇ ਤੂੰ ਕਰਦਾ ਕੀ ਹੈ, ਪਹਿਲੇ ਇਹ ਦੱਸ, ਪਤਾ ਤੇ ਚੱਲੇ। ਮਨੁੱਖ ਦੀ ਬਹੁਤੀ ਪਹਿਚਾਣ ਉਸ ਦੀ ਕ੍ਰਿਤ ਤੋਂ ਹੋਏ ਤਾਂ ਕਿਰਤਮ ਨਾਮ ਵੀ ਬਣ ਗਏ ਨੇ ਮਨੁੱਖਾਂ ਦੀ, ਕ੍ਰਿਤ ਜ਼ਾਤ ਵੀ ਬਣ ਗਈ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਦ ਕਿ ਕ੍ਰਿਤ ਜ਼ਾਤ ਨਹੀਂ ਹੈ। ਕ੍ਰਿਤ ਜ਼ਾਤ ਬਣ ਗਈ, ਕ੍ਰਿਤ ਗੋਤ ਬਣ ਗਈ, ਕ੍ਰਿਤ ਮਜ਼ਹਬ ਬਣ ਗਿਆ, ਕ੍ਰਿਤ ਵਰਨ ਬਣ ਗਿਆ। ਕਾਰਨ ਕਾਨੂੰਨ ਤੇ ਸਮਾਜ ਨੂੰ ਕ੍ਰਿਤ ਹੀ ਦਿਖਾਈ ਦਿੰਦਾ ਹੈ। ਤੋ ਆਪ ਦੀ ਗਿਆਤ ਲਈ ਅਰਜ਼ ਕਰਾਂ, ਲੋਹਾਰ ਹੋਣਾ, ਕੁਮ੍ਹਾਰ ਹੋਣਾ, ਜੁਲਾਹਾ ਹੋਣਾ, ਚਮਾਰ ਹੋਣਾ, ਇਹ ਤੇ ਕ੍ਰਿਤ ਸੀ ਤੇ ਜ਼ਾਤ ਬਣ ਗਈ, ਮਜ਼ਹਬ ਬਣ ਗਈ।
ਵਰਨ ਬਣ ਗਿਆ। ਉਸ ਦਾ ਕਾਰਨ ਮਨੁੱਖ ਦੀ ਤਸੱਲੀ ਹੁੰਦੀ ਇਸੇ ਤੋਂ, ਕਰਦਾ ਕੀ ਹੈ, ਤੂੰ ਕਰਦਾ ਕੀ ਹੈ, ਤੂੰ ਸੋਚਦਾ ਕੀ ਹੈ, ਨਹੀਂ ਵਿਚਾਰ ਕੀ ਨੇ ਤੇਰੇ, ਇਸ ਦੀ ਫਿਕਰ ਨਹੀਂ ਉਸ ਨੂੰ। ਕਿਸ ਨੂੰ ਯਾਦ ਕਰਦਾ ਰਹਿਣਾ, ਇਸ ਦੀ ਚਿੰਤਾ ਵੀ ਨਹੀਂ, ਕਰਦਾ ਕੀ ਹੈ। ਕਾਨੂੰਨ ਦੀ ਵੀ ਤਸੱਲੀ ਹੋ ਜਾਂਦੀ ਹੈ, ਕ੍ਰਿਤ ਠੀਕ ਹੋਵੇ। ਸਮਾਜ ਦੀ ਵੀ ਤਸੱਲੀ ਹੋ ਜਾਂਦੀ ਹੈ, ਕ੍ਰਿਤ ਠੀਕ ਹੋਵੇ। ਪਰਮਾਤਮਾ ਦੀ ਤਸੱਲੀ ਨਹੀਂ ਆਉਂਦੀ। ਉਹ ਸਿਰਫ ਕ੍ਰਿਤ ਨੂੰ ਨਹੀਂ ਦੇਖਦਾ, ਵਿਚਾਰ ਨੂੰ ਦੇਖਦਾ ਹੈ। ਔਰ ਅਕਸਰ ਐਸਾ ਹੁੰਦਾ ਹੈ ਕਿ ਕ੍ਰਿਤ ਦੇ ਤਲ ਤੇ ਚੰਗੇ ਦਿਖਾਈ ਦੇਣ ਵਾਲੇ ਮਨੁੱਖ ਵਿਚਾਰ ਦੇ ਤਲ ਤੇ ਚੰਗੇ ਨਹੀਂ ਹੁੰਦੇ। ਤੇ ਕਈ ਦਫਾ ਐਸਾ ਵੀ ਹੁੰਦਾ ਹੈ, ਵਿਚਾਰ ਦੇ ਤਲ ਤੇ ਪਵਿੱਤਰ ਮਨੁੱਖ, ਸੋਚਣੀ ਦੇ ਤਲ ਤੇ ਨਿਰਮਲ ਮਨੁੱਖ, ਕਈ ਦਫਾ ਕ੍ਰਿਤ ਦੇ ਤਲ ਤੇ ਕੁਝ ਐਸਾ ਹੋ ਜਾਂਦਾ ਹੈ ਜੋ ਗਲਤ ਦਿਖਾਈ ਦਿੰਦਾ ਹੈ ਜਾਂ ਗਲਤ ਹੁੰਦਾ ਹੈ, ਦਿਖਾਈ ਦਿੰਦਾ ਹੈ। ਜੈਸੇ ਮੈਂ ਕੱਲ੍ਹ ਇੱਕ ਅਰਜ਼ ਕੀਤੀ ਸੀ ਕਿ ਮਾਤਾ ਨੇ, ਬਿਰਧ ਮਾਤਾ ਨੇ ਛੇਵੇਂ ਪਾਤਸ਼ਾਹ ਦੇ ਘੋੜੇ ਦੀ ਵਾਗ ਪਕੜ ਕੇ ਕਹਿਣਾ ਸ਼ੁਰੂ ਕੀਤਾ, ਤੂੰ ਪਤਿਤ ਮੈਂ ਪਤਿਤ ਪਾਵਨ, ਤੂੰ ਪਤਿਤ ਮੈਂ ਪਤਿਤ ਪਾਵਨ। ਇਹ ਵਾਚਿਕ ਕ੍ਰਿਤ ਹੈ, ਬੋਲਣਾ ਵੀ ਕ੍ਰਿਤ ਹੈ, ਇਹਨੂੰ ਵਾਚਿਕ ਕ੍ਰਿਤ ਕਹਿੰਦੇ ਨੇ। ਇਹ ਤੇ ਗਲਤ ਹੈ, ਇਹ ਤੇ ਗੁਨਾਹ ਕਰ ਰਹੀ ਹੈ, ਗੁਰੂ ਨੂੰ ਪਾਪੀ ਠਹਿਰਾ ਰਹੀ ਹੈ। ਲੇਕਿਨ ਫਿਰ ਵੀ ਗੁਰੂ ਪ੍ਰਸੰਨ ਹੈ। ਜਦ ਸੇਵਾਦਾਰ ਮਾਤਾ ਨੂੰ ਰੋਕਦਾ ਤਾਂ ਸਤਿਗੁਰੂ ਸੇਵਾਦਾਰ ਨੂੰ ਰੋਕਦਾ, ਨਹੀਂ ਇਹਨੂੰ ਕਹਿਣ ਦੇ, ਇਹ ਠੀਕ ਹੈ। ਕਿ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਬਾਣੇ। ਕਿਉਂ? ਵਿਚਾਰ ਦੇ ਤਲ ਤੇ ਠੀਕ ਹੈ, ਸੋਚਣੀ ਦੇ ਤਲ ਤੇ ਠੀਕ ਹੈ, ਯਾਦਾਂ ਦੇ ਤਲ ਤੇ ਠੀਕ ਹੈ, ਭਾਵਨਾ ਦੇ ਤਲ ਤੇ ਠੀਕ ਹੈ, ਇਹ ਕ੍ਰਿਤ ਦੇ ਤਲ ਤੇ ਠੀਕ ਨਹੀਂ। ਗੁਰੂ ਪਰਮਾਤਮਾ ਵਿਚਾਰ ਨੂੰ ਦੇਖਦਾ ਹੈ, ਸਮਾਜ ਤੇ ਕਾਨੂੰਨ ਕ੍ਰਿਤ ਨੂੰ ਦੇਖਦਾ ਹੈ। ਇਸ ਵਾਸਤੇ ਅਕਸਰ ਮਨੁੱਖ ਦੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਮੇਰੀ ਐਸੀ ਕੋਈ ਕ੍ਰਿਤ ਨਾ ਹੋਵੇ ਕਿ ਕ੍ਰਿਤ ਮੈਨੂੰ ਹਥਕੜੀ ਪਹਿਨਾ ਦੇਵੇ, ਕ੍ਰਿਤ ਮੇਰੇ ਪੈਰ ਦੀ ਬੇੜੀ ਬਣ ਜਾਏ, ਕ੍ਰਿਤ ਮੈਨੂੰ ਸਮਾਜ ਤੋਂ ਨੀਵਾਂ ਕਰ ਦੇਵੇ, ਸਮਾਜ ਦੇ ਵਿੱਚ ਗਿਰਾ ਦੇਵੇ। ਤਾਂ ਮਨੁੱਖ ਆਪਣੀ ਕ੍ਰਿਤ ਨੂੰ ਠੀਕ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਸਮਾਜ ਤੇ ਕਾਨੂੰਨ ਨੂੰ ਕ੍ਰਿਤ ਦਿਖਾਈ ਦਿੰਦੀ ਹੈ, ਲੇਕਿਨ ਪ੍ਰਮਾਤਮਾ ਇਸ ਨਾਲ ਨਹੀਂ ਪਤੀਜਦਾ। ਇਹ ਵੀ ਮੈਂ ਅਰਜ਼ ਕਰ ਦਿਆਂ, ਕ੍ਰਿਤ ਦੇ ਤਲ ਤੇ ਠੀਕ ਹੈ ਤੇ ਵਿਚਾਰ ਦੇ ਤਲ ਤੇ ਠੀਕ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਜੋ ਵਿਚਾਰ ਦੇ ਤਲ ਤੇ ਠੀਕ ਦਿਖਾਈ ਦੇ ਜੋ ਹੈ, ਕ੍ਰਿਤ ਦੇ ਤਲ ਤੇ ਠੀਕ ਦਿਖਾਈ ਦੇ ਰਿਹਾ ਤੇ ਕ੍ਰਿਤ ਕਰਕੇ ਧਾਰਮਿਕ ਦਿਖਾਈ ਦੇ ਰਿਹਾ ਹੈ, ਪਖੰਡ ਹੈ। ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ, ਇਹ ਜਨਮ ਮਰਨ ਦੀ ਮਾਰ ਦੇ ਚ ਪਏਗਾ। ਕਿਉਂ? ਇਸ ਦੀ ਕ੍ਰਿਤ ਕਾਮਨਾ ਦੇ ਤਲ ਤੇ ਚੱਲ ਰਹੀ ਹੈ ਔਰ ਭਵਿਸ਼ ਦੇ ਚ ਜਾ ਰਹੀ ਹੈ। ਵਿਚਾਰ ਕੋਈ ਠੀਕ ਹੈ ਨਹੀਂ ਇਸ ਦੇ, ਸੋਚਣੀ ਦੇ ਵਿੱਚ ਕੋਈ ਪ੍ਰਮਾਤਮਾ ਨਹੀਂ ਹੈ, ਵਿਚਾਰਾਂ ਦੇ ਵਿੱਚ ਕੋਈ ਈਸ਼ਵਰ ਨਹੀਂ ਹੈ, ਵਿਚਾਰ ਦੇ ਵਿੱਚ ਨਿਰਵੈਰਤਾ ਨਹੀਂ ਹੈ, ਸੋਚਣੀ ਦੇ ਵਿੱਚ ਪ੍ਰੇਮ ਨਹੀਂ ਹੈ, ਵਿਚਾਰਾਂ ਦੇ ਵਿੱਚ ਨਿਰਭੈਤਾ ਨਹੀਂ ਹੈ, ਵਿਚਾਰ ਦੇ ਵਿੱਚ ਸਮਦ੍ਰਿਸ਼ਟੀ ਨਹੀਂ ਹੈ। ਕ੍ਰਿਤ ਦੇ ਤਲ ਤੇ ਸਭ ਕੁਝ ਚੱਲ ਰਿਹਾ ਹੈ ਧਾਰਮਿਕ। ਤੋ ਸਮਾਜ ਦਾ ਮਸਲਾ ਵੀ ਹੱਲ ਹੋ ਜਾਂਦਾ ਹੈ, ਕਾਨੂੰਨ ਦਾ ਮਸਲਾ ਵੀ ਹੱਲ ਹੋ ਜਾਂਦਾ ਹੈ, ਧਰਮ ਦਾ ਮਸਲਾ ਹੱਲ ਨਹੀਂ ਹੁੰਦਾ। ਧਰਮ ਵਿਚਾਰ ਨੂੰ ਦੇਖਦਾ, ਇਹਦੀ ਸੋਚਣੀ ਕੀ ਹੈ, ਸੋਚਦਾ ਕੀ ਪਿਆ ਹੈ। ਇਹ ਮਾਨਸਿਕ ਕਰਮ ਹੈ, ਜਾਂ ਇੰਜ ਕਹਿ ਲੋ ਪਰਮਾਤਮਾ ਮਾਨਸਿਕ ਕਰਮ ਨੂੰ ਦੇਖਦਾ ਹੈ, ਸਮਾਜ ਤੇ ਕਾਨੂੰਨ ਸਰੀਰਕ ਕਰਮ ਨੂੰ ਦੇਖਦਾ ਹੈ, ਇੰਜ ਕਹਿ ਲੋ। ਤੋ ਸਰੀਰ ਤੇ ਜਲ ਕੇ ਰਾਖ ਹੋ ਜਾਂਦਾ ਹੈ। ਮੈਂ ਅਰਜ਼ ਕਰਾਂ, ਕੀਤੇ ਹੋਏ ਵਿਚਾਰ ਰਾਖ ਨਹੀਂ ਆਉਂਦੇ, ਸੋਚੀ ਹੋਈ ਸੋਚਣੀ ਭਸਮ ਨਹੀਂ ਆਉਂਦੀ। ਸਰੀਰ ਦੇ ਭਸਮ ਹੋਣ ਦੇ ਨਾਲ ਜੋ ਸੋਚਿਆ ਸੀ ਭਸਮ ਨਹੀਂ ਆਉਂਦਾ। ਉਹ ਤੇ ਕਰ ਕਰ ਕਰਨਾ ਲਿਖ ਲੈ ਜਾਓ, ਉੱਥੇ ਜੋ ਮਾਨਸਿਕ ਕਰਮ ਕਰਦੇ ਰਹੇ ਲਿਖਿਆ ਜਾਂਦਾ ਰਿਹਾ, ਉਹਦੀ ਤੇ ਛਾਪ ਬਣਦੀ ਗਈ। ਜੋ ਸੋਚਦੇ ਗਏ ਉਹ ਤੇ ਛਪਦਾ ਰਿਹਾ, ਅੰਦਰ ਛਪਦਾ ਰਿਹਾ, ਉਹਦੀ ਛਾਪ ਬਣਦੀ ਰਹੀ। ਜੋ ਵਿਚਾਰ ਕਰਦੇ ਰਹੇ ਉਹ ਤੇ ਅੰਦਰ ਲਿਖਿਆ ਜਾਂਦਾ ਰਿਹਾ। ਕਰ ਕਰ ਕਰਨਾ ਲਿਖ ਲੈ ਜਾਓ, ਕਰ ਰਿਹਾ ਨਾਲੇ ਲਿਖਿਆ ਜਾ ਰਿਹਾ। ਚਿੱਤਰ ਗੁਪਤ ਲਿਖਦਾ ਪਿਆ, ਭਾਵ ਐਸੀ ਲੇਖਣੀ ਜੋ ਗੁਪਤ ਹੈ ਲਿਖ ਰਹੀ ਹੈ, ਨਹੀਂ ਦਿਖਾਈ ਦਿੰਦੀ। ਸਮਾਜ ਨੂੰ ਨਹੀਂ ਦਿਖਾਈ ਦਿੰਦੀ, ਕਾਨੂੰਨ ਨੂੰ ਵੀ ਨਹੀਂ ਦਿਖਾਈ ਦਿੰਦੀ। ਕਈ ਦਫਾ ਜੋ ਮਨੁੱਖ ਖੁਦ ਲਿਖ ਰਿਹਾ ਉਹਨੂੰ ਵੀ ਨਹੀਂ ਦਿਖਾਈ ਦੇ। ਕਿਉਂ? ਕਿ ਸੋਚਦਾ ਪਿਆ, ਪਰ ਇਸ ਨੂੰ ਥੋੜੀ ਪਤਾ ਮੈਂ ਜੋ ਸੋਚ ਰਿਹਾ ਉਹ ਲਿਖਿਆ ਵੀ ਜਾ ਰਿਹਾ ਹੈ। ਵਿਚਾਰ ਚੱਲ ਰਹੇ ਨੇ ਤੇ ਇਹਨੂੰ ਵੀ ਨਹੀਂ ਪਤਾ ਕਿ ਮੈਂ ਜੋ ਵਿਚਾਰ ਕਰਦਾ ਪਿਆ ਤੇ ਲਿਖਿਆ ਜਾ ਰਿਹਾ ਹੈ, ਮੈਂ ਜੋ ਯਾਦ ਕਰ ਰਿਹਾ ਤੇ ਲਿਖੇ ਦਾ ਛਾਪ ਬਣ ਰਹੀ ਹੈ। ਕਰ ਕਰ ਕਰਨਾ ਲਿਖ ਲੈ ਜਾਓ। ਇਹ ਸਾਰਾ ਲਿਖਿਆ ਹੋਇਆ ਸਰੀਰ ਦੇ ਭਸਮ ਹੋਣ ਨਾਲ ਭਸਮ ਨਹੀਂ ਆਉਂਦਾ, ਸਰੀਰ ਦੇ ਰਾਖ ਹੋਣ ਨਾਲ, ਸਰੀਰ ਦੇ ਖਾਕ ਹੋਣ ਨਾਲ ਖਾਕ ਨਹੀਂ ਆਉਂਦਾ। ਫਿਰ ਤੇ ਵਿਚਾਰ ਦੀ ਕੋਈ ਅਹਿਮੀਅਤ ਹੀ ਨਹੀਂ ਸੀ, ਫਿਰ ਤੇ ਸੋਚਣੀ ਦੀ ਕੋਈ ਅਹਿਮੀਅਤ ਨਹੀਂ ਸੀ। ਸਰੀਰ ਭਸਮ ਹੋਇਆ, ਸਰੀਰ ਦੀ ਕ੍ਰਿਤ ਵੀ ਭਸਮ ਹੋ ਗਈ। ਵਿਚਾਰ ਨਹੀਂ ਭਸਮ ਹੁੰਦੇ, ਸੋਚਣੀ ਨਹੀਂ ਭਸਮ ਹੁੰਦੀ, ਯਾਦਾਂ ਨਹੀਂ ਭਸਮ ਹੁੰਦੀਆਂ, ਉਹ ਰੂਹ ਦੇ ਨਾਲ ਹੁੰਦੀਆਂ ਨੇ। ਅਗਲਾ ਜਨਮ ਉਸੇ ਸੋਚਣੀ ਦੇ ਮੁਤਾਬਕ, ਵਿਚਾਰਾਂ ਦੇ ਮੁਤਾਬਕ, ਯਾਦਾਂ ਦੇ ਮੁਤਾਬਕ ਚੱਲਦਾ ਹੈ ਜੋ ਲਿਖਿਆ ਗਿਆ ਹੈ। ਤੇ ਲਿਖਿਆ ਕੀ ਜਾਂਦਾ ਹੈ? ਵਿਚਾਰ।
ਮੈਂ ਸ਼ੁਭ ਕਰਮ ਕਰ ਰਿਹਾ, ਮੇਰੇ ਵਿਚਾਰ ਸ਼ੁਭ ਨਹੀਂ ਨੇ, ਤੋ ਇਹ ਜੋ ਕ੍ਰਿਤ ਦੇ ਤਲ ਤੇ ਸ਼ੁਭ ਕਰਮ ਕੀਤਾ ਜਾ ਰਿਹਾ ਹੈ, ਇਹ ਨਹੀਂ ਲਿਖਿਆ ਜਾਏਗਾ, ਕਤਈ ਨਹੀਂ ਲਿਖਿਆ ਜਾਏਗਾ। ਲੇਖਣੀ ਨਹੀਂ ਚੱਲੀ, ਇਹ ਕਰਮ ਨਹੀਂ ਲਿਖਿਆ ਜਾਏਗਾ, ਇਸ ਦੇ ਕੋਈ ਸ਼ੁਭ ਸੰਸਕਾਰ ਨਹੀਂ ਬਣਨਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਪਤਾ ਨਹੀਂ ਕਿਤਨੇ ਧਾਰਮਿਕ ਮਨੁੱਖ ਉਹਨਾਂ ਨੇ ਇਹ ਗਿਲੇ ਰੱਖੇ ਨੇ, ਇਤਨੇ ਸ਼ੁਭ ਕਰਮ ਕੀਤੇ ਨੇ, ਇਤਨਾ ਦਾਨ ਪੁੰਨ ਕੀਤਾ, ਝੋਲੀ ਦੇ ਤੇ ਸਿਵਾਏ ਦੁੱਖ ਤੋਂ ਹੋਰ ਕੁਝ ਵੀ ਨਹੀਂ। ਇੱਕ ਨਹੀਂ ਹਜ਼ਾਰਾਂ ਮਿਲੇ ਨੇ। ਤੇ ਗੁਸਤਾਖੀ ਮਾਫ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਇੱਕ ਵੀ ਨਹੀਂ ਕੀਤਾ, ਐਸਾ ਹੋ ਹੀ ਨਹੀਂ ਸਕਦਾ, ਕਤਈ ਨਹੀਂ ਹੋ ਸਕਦਾ। ਪ੍ਰਮਾਤਮਾ ਦੀ ਵਿਚਾਰ ਤੇ ਆਨੰਦ ਹੈ, ਪਰਮਾਤਮਾ ਦੀ ਯਾਦ ਤੇ ਮਹਾ ਆਨੰਦ ਹੈ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ। ਤੂੰ ਚਿਤ ਆਵੇਂ ਤੇਰੀ ਮਾਇਆ, ਇਹ ਤੇ ਤੇਰੀ ਬੜੀ ਬਖਸ਼ਿਸ਼ ਹੈ, ਤੂੰ ਯਾਦ ਆ ਰਿਹਾ ਹੈ। ਉਸ ਦੇ ਵਿਚਾਰ ਚੱਲਣ, ਉਹਦੀ ਸੋਚਣੀ ਚੱਲੇ, ਉਸ ਦੀ ਯਾਦ ਚੱਲੇ, ਸਵਾਲ ਹੀ ਨਹੀਂ ਪੈਦਾ ਹੁੰਦਾ ਇਸ ਮਨੁੱਖ ਦਾ ਮਨ ਦੁਖੀ ਹੋਵੇ, ਬੇਚੈਨ ਤੇ ਪਰੇਸ਼ਾਨ ਹੋਵੇ, ਕਿਉਂਕਿ ਮਨ ਦੇ ਉੱਤੇ ਵਿਚਾਰ ਚੱਲ ਰਹੀ ਹੈ ਪਰਮਾਤਮਾ ਦੀ, ਮਨ ਦੇ ਉੱਤੇ ਸੋਚਣੀ ਚੱਲ ਰਹੀ ਹੈ ਈਸ਼ਵਰ ਦੀ, ਮਨ ਦੇ ਉੱਤੇ ਯਾਦ ਚੱਲ ਰਹੀ ਹੈ ਪਰਮਾਤਮਾ ਦੀ, ਤੇ ਦੁੱਖ ਕਿੱਥੇ ਹੈ, ਸੰਤਾਪ ਕਿੱਥੇ ਹੈ? ਹੋ ਸਕਦਾ ਹੈ ਕਿਸੇ ਪੂਰਬਲੀ ਪ੍ਰਾਲਬਧ ਕਰਕੇ ਉਸਦੇ ਤਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕਲੇਸ਼ ਵੀ ਹੋਵਣ, ਮੈਂ ਅਰਜ਼ ਕਰਾਂ ਤਾਂ ਵੀ ਉਸਦਾ ਮਨ ਦੁਖੀ ਨਹੀਂ ਹੁੰਦਾ। ਮੈਂ ਤੇ ਦੇਖ ਕੇ ਹੈਰਾਨ ਹਾਂ, ਸੰਤ ਬਾਬਾ ਅਤਰ ਸਿੰਘ ਦੀ ਦੈਣੀ ਲੱਤ ਸਾਰੀ ਗਲ ਗਈ ਸੀ, ਸੱਪ ਨੇ ਡੰਗ ਮਾਰਿਆ ਸੀ। ਜਿਤਨਾ ਇਲਾਜ ਕੀਤਾ ਉਤਨੀ ਖਰਾਬ। ਤੇ ਡਾਕਟਰ ਪੁੱਛਦੇ ਨੇ, ਸੰਤ ਜੀ ਬੜੀ ਪੀੜ ਹੁੰਦੀ ਹੋਵੇਗੀ ਤੁਹਾਨੂੰ, ਸਾਰੀ ਲੱਤ ਤੁਹਾਡੀ ਗਲ ਗਈ ਹੈ। ਕਹਿੰਦੀ ਹੈ ਲੱਤ ਨੂੰ ਹੁੰਦੀ ਹੈ। ਬਾਬਾ ਜੀ ਕਹਿੰਦੇ ਲੱਤ ਨੂੰ ਪੀੜ ਹੁੰਦੀ ਹੈ, ਦੇਖਦੇ ਹਾਂ ਅਸੀਂ ਦੇਖ ਰਹੇ ਹਾਂ। ਡਾਕਟਰਾਂ ਦੇ ਪੱਲੇ ਨਹੀਂ ਪੈਂਦਾ ਸੀ ਕੀ ਕਹਿ ਰਹੇ ਨੇ, ਲੱਤ ਨੂੰ ਪੀੜ ਆਉਂਦੀ ਹੈ, ਮੈਨੂੰ ਨਹੀਂ ਹੁੰਦੀ, ਮੈਂ ਦੇਖ ਰਿਹਾ। 3-4 ਸਾਲ ਪਹਿਲੇ ਗੁਜ਼ਰੇ ਨੇ ਮਹਿਰਿਸ਼ੀ ਰਮਣ, ਹੱਥ ਤੇ ਕੈਂਸਰ ਹੋ ਗਿਆ। ਆਏ ਡਾਕਟਰ ਇਲਾਜ ਕਰਦੇ ਰਹੇ, ਵੱਧਦਾ ਹੀ ਗਿਆ, ਵੱਧਦਾ ਹੀ ਗਿਆ। ਭਾਵੇਂ ਉਹ ਕਹਿੰਦੇ ਰਹੇ ਪ੍ਰਕਿਰਤੀ ਨੂੰ ਆਪਣਾ ਕੰਮ ਕਰਨ ਦਿਓ ਤੇ ਸਾਨੂੰ ਵੀ ਦੇਖਣ ਦਿਓ ਪ੍ਰਕਿਰਤੀ ਕੀ ਕਰਦੀ ਹੈ ਸਾਡੇ ਨਾਲ, ਠੀਕ ਨਹੀਂ ਹੋਇਆ।
ਹੱਸ ਕੇ ਮਹਿਰਿਸ਼ੀ ਰਮਨ ਡਾਕਟਰਾਂ ਨੂੰ ਕਹਿੰਦੇ ਨੇ, ਪ੍ਰਕਿਰਤੀ ਦੀ ਜਿੱਤ ਹੋਈ, ਤੁਹਾਡੀ ਹਾਰ ਹੋਈ, ਤੁਸੀਂ ਤੇ ਹਾਰੇ, ਤੁਹਾਡੀ ਤੇ ਹਾਰ ਹੋਈ। ਤੇ ਜੋ ਬਾਬਾ ਅਤਰ ਸਿੰਘ ਨੇ ਅੱਜ ਤੋਂ ਇੰਜ ਕਹਿ ਲਓ 60-65 ਸਾਲ ਪਹਿਲੇ ਜੋ ਆਪਣੇ ਜ਼ੁਬਾਨ ਤੋਂ ਕਿਹਾ, ਇਹ 3-4 ਸਾਲ ਪਹਿਲੇ ਇਸ ਤਰ੍ਹਾਂ ਦੇ ਬੋਲ ਮਹਿਰਿਸ਼ੀ ਰਮਨ ਦੀ ਜ਼ੁਬਾਨ ਤੋਂ ਨਿਕਲੇ। ਜਦ ਡਾਕਟਰ ਨੇ ਕਿਹਾ ਹੱਥ ਦੇ ਵਿੱਚ ਬਹੁਤ ਪੀੜ ਆਉਂਦੀ ਹੋਵੇਗੀ, ਦੇਖ ਰਹੇ ਹਾਂ ਅਸੀਂ ਹੱਥ ਨੂੰ, ਔਰ ਹੱਥ ਨੂੰ ਕਹਿੰਦੇ ਹੋਏ ਆਖਿਆ ਜ਼ਰੂਰ ਇਸ ਹੱਥ ਨੇ ਕੁਝ ਕੀਤਾ ਹੈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ, ਕੀਤਾ ਹੋਵੇਗਾ, ਭੋਗਦਾ ਪਿਆ, ਆਪਾਂ ਵੀ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ, ਤੁਸੀਂ ਦੁਖੀ ਨਹੀਂ ਹੋ ਰਹੇ, ਹੱਥ ਦੁਖੀ ਹੋ ਰਿਹਾ, ਆਪਾਂ ਦੇਖ ਰਹੇ ਹਾਂ। ਇਹ ਡਾਕਟਰਾਂ ਦੇ ਪੱਲੇ ਨਹੀਂ ਪਈ ਗੱਲ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹ ਇੱਕ ਦੋ ਮੈਂ ਉਦਾਹਰਣ ਦਿੱਤੇ ਨੇ, ਇਸ ਤਰ੍ਹਾਂ ਦੇ ਸੈਂਕੜੇ ਨੇ। ਆਖਰ ਜਨਮ ਹੋਇਆ, ਜੀਵਨ ਮਿਲੇ, ਭਾਵੇਂ ਉਹ ਬ੍ਰਹਮ ਗਿਆਨੀ ਹੈ, ਤਾਂ ਪਿਛਲੇ ਕੁਝ ਯਾਤਰਾ ਰਹਿ ਗਈ ਸੀ ਜੋ ਪੂਰੀ ਕਰਨ ਵਾਸਤੇ ਜਨਮ ਹੋਇਆ, ਵਰਨਾ ਨਹੀਂ ਆਉਣਾ ਸੀ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਭਗਤ ਕਬੀਰ ਕਹਿੰਦੇ ਨੇ, ਹੇ ਪ੍ਰਭੂ, ਪਿਛਲੇ ਜਨਮ ਦੇ ਵਿੱਚ ਵੀ ਮੈਂ ਤੇਰਾ ਸੇਵਕ ਸੀ, ਪਰ ਕਰਾਂ ਕਿ ਮੈਂ ਤੇਰੇ ਤੱਕ ਨਹੀਂ ਪਹੁੰਚ ਸਕਿਆ, ਨਹੀਂ ਪਹੁੰਚ ਸਕਿਆ। ਅਦ ਕੀ ਬਖਸ਼ਿਸ਼ ਕरें, ਅਦ ਕੀ ਮੈਂ ਰਸਤੇ ਚ ਨਾ ਰਹਿ ਜਾਵਾਂ। ਅਬ ਕੀ ਬਾਰ ਬਖਸ਼ ਬੰਦੇ ਕੋ, ਬੌਰ ਨਾ ਭੌਜਲ ਪੈਰਾ। ਅਦ ਕੀ ਬਖਸ਼ਿਸ਼ ਕਰ ਮੈਂ ਫਿਰ ਨਾ ਆਵਾਂ। ਗੱਲ ਖਤਮ, ਮੇਰੀ ਯਾਤਰਾ ਸੰਪੂਰਨ ਕਰ। ਪ੍ਰਾਰਥਨਾ ਕਰ ਰਿਹਾ ਹੈ। ਇਸ ਨੂੰ ਆਪਣਾ ਪਿਛਲਾ ਜਨਮ ਚੇਤੇ ਹੈ। ਇੰਜ ਕਹਿ ਲਓ ਜਿਵੇਂ 100 ਡਿਗਰੀ ਤੇ ਪਾਣੀ ਗਰਮ ਕਰੀਏ ਤੇ ਭਾਪ ਬਣ ਜਾਂਦਾ ਹੈ, 90 ਤੇ ਕਰੀਏ ਤਾਂ ਵੀ ਨਹੀਂ ਬਣਦਾ। 90 ਡਿਗਰੀ ਤੱਕ ਦਾ ਤੇ ਤਪ ਇੰਜ ਸਮਝ ਲਓ ਕਬੀਰ ਨੇ ਕਰ ਹੀ ਲਿਆ ਸੀ, ਥੋੜਾ ਜਿਹਾ ਰਹਿੰਦਾ ਸੀ, ਉਸ ਜਨਮ ਵਿੱਚ ਪੂਰਾ ਕਰ ਰਿਹਾ। ਇਸ ਤਰ੍ਹਾਂ ਦੇ ਪੁਰਸ਼ ਨੂੰ ਪਿਛਲੀਆਂ ਯਾਦਾਂ ਵੀ ਹੁੰਦੀਆਂ ਨੇ। ਤੋ ਪਿਛਲੀ ਪ੍ਰਾਲਬਧ ਮਹਿਰਿਸ਼ੀ ਰਮਨ ਕਹਿੰਦੇ ਨੇ, ਇਸ ਕੀਤਾ ਹੋਣਾ ਇਸ ਹੱਥ ਨੇ ਕੁਛ ਬੜਾ ਦੁੱਖ ਭੋਗ ਰਿਹਾ, ਆਪਾਂ ਵੀ ਦੇਖ ਰਹੇ ਹਾਂ। ਸੂਫੀ ਸੰਤ ਸਰਮਦ ਨੂੰ ਲਾਲ ਕਿਲੇ ਵਿੱਚ ਔਰੰਗਜ਼ੇਬ ਦੇ ਹੁਕਮ ਨਾਲ ਕਤਲ ਕੀਤਾ ਜਾ ਰਿਹਾ ਹੈ। ਇਸ ਦਾ ਕਸੂਰ ਕੀ ਸੀ? ਬਸ ਵਿਚਾਰਾ ਬੇਕਸੂਰ ਸੀ, ਕਿਉਂਕਿ ਬੇਕਸੂਰ ਹੋਣਾ ਵੀ ਕਸੂਰ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗੁਨਾਹਗਾਰਾਂ ਦੀ ਦੁਨੀਆ ਵਿੱਚ ਬੇਗੁਨਾਹ ਹੋਣਾ ਵੀ ਇੱਕ ਗੁਨਾਹ ਹੋ ਜਾਂਦਾ ਹੈ। ਕਸੂਰਵਾਰਾਂ ਦੀ ਦੁਨੀਆ ਵਿੱਚ ਬੇਕਸੂਰ ਹੋ ਜਾਣਾ ਵੀ ਯਕੀਨ ਜਾਣੋ ਇੱਕ ਕਸੂਰ ਹੋ ਜਾਂਦਾ ਹੈ। ਨਗਨ ਘੁੰਮਦਾ ਸੀ, ਤੇ ਇਹਨੂੰ ਆਖੇ ਤੂੰ ਨੰਗਾ ਕਿਉਂ ਘੁੰਮਦਾ ਹੈ? ਤੋ ਸਰਮਦ ਨੇ ਜੋ ਜਵਾਬ ਦਿੱਤਾ ਸੀ, ਪੰਛੀ ਸਾਰੇ ਹੀ ਨੰਗੇ ਨੇ, ਪਸ਼ੂ ਸਾਰੇ ਹੀ ਨੰਗੇ ਨੇ, ਫੁੱਲ ਸਾਰੇ ਹੀ ਨੰਗੇ ਨੇ, ਬਨਸਪਤੀ ਸਾਰੀ ਨੰਗੀ ਹੈ, ਮੈਂ ਕਿਉਂ ਕੱਪੜੇ ਪਾਵਾਂ? ਸਰਮਦ, ਆਪਣਾ ਢੰਗ ਉਸਦਾ, ਆਪਣਾ ਤੌਰ ਤਰੀਕਾ। ਪਹਿਨਾ ਕੱਪੜੇ ਪਸ਼ੂਆਂ ਨੂੰ, ਪਹਿਨਾ ਕੱਪੜੇ ਪੰਛੀਆਂ ਨੂੰ, ਢੱਕ ਤੂੰ ਬਨਸਪਤੀ ਨੂੰ, ਤੇ ਬਨਸਪਤੀ ਦੇ ਉੱਪਰ ਉੱਡਣ ਵਾਲੇ ਭੌਰਿਆਂ ਤੇ ਤਿਤਲਿਆਂ ਨੂੰ ਕੱਪੜੇ ਜੋ ਹੈ ਤੂੰ ਪਹਿਨਾ, ਫਿਰ ਮੈਂ ਪਹਿਨਾਂਗਾ, ਮੈਂ ਨਹੀਂ ਪਹਿਨਣਾ। ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ। ਹਾਂ, ਢੱਕਣਾ ਪੈਂਦਾ ਹੈ ਬਾਦਸ਼ਾਹ ਸਲਾਮਤ ਗੰਦਗੀ ਨੂੰ, ਉਹ ਤੇ ਪ੍ਰਮਾਤਮਾ ਨੇ ਢੱਕੀ ਹੋਈ ਹੈ। ਮੇਰੇ ਖੂਨ ਨੂੰ ਉਸਨੇ ਢੱਕਿਆ, ਮੇਰੀ ਹੱਡੀਆਂ ਨੂੰ ਉਸਨੇ ਢੱਕਿਆ, ਮੇਰੀ ਦੁਰਗੰਧ ਨੂੰ ਉਸਨੇ ਢੱਕਿਆ, ਮੇਰੇ ਬਾਂਸ ਨੂੰ ਉਸਨੂੰ ਢੱਕਿਆ। ਮੈਂ ਖੱਲੜੀ ਨਹੀਂ ਢੱਕਣਾ ਚਾਹੁੰਦਾ ਕਿਉਂਕਿ ਉਸਨੇ ਨਹੀਂ ਢੱਕੀ, ਮੈਂ ਨਹੀਂ ਢੱਕਣਾ ਚਾਹੁੰਦਾ। ਸਰਮਦ, ਸਜ਼ਾਏ ਮੌਤ ਸੁਣਾਈ ਗਈ। ਮੈਂ ਲਮਕਾਵਾਂ ਨਾ, ਜਲਾਦ ਖੜਾ ਹੈ ਕਤਲ ਕਰਨ ਲਈ। ਤੇ ਉਸ ਵਕਤ ਹੱਸਦਾ ਹੋਇਆ ਔਰੰਗਜ਼ੇਬ ਕਹਿੰਦਾ, ਹੁਣ ਦੱਸ ਤੂੰ ਬੜੀਆਂ ਗੱਲਾਂ ਬਣਾਉਣਾ, ਹੁਣ ਤੇਰੀ ਮੌਤ ਹੈ। ਤੇ ਪਤਾ ਸਰਮਦ ਕੀ ਕਹਿੰਦਾ? ਜ਼ਿੰਦਗੀ ਦੇਖੀ ਸੀ, ਅੱਜ ਮੌਤ ਵੀ ਦੇਖਾਂਗੇ। ਜੀਵਨ ਤੇ ਦੇਖਿਆ, ਅੱਜ ਮੌਤ ਵੀ ਦੇਖਾਂਗੇ। ਸਿਰਫ ਤੂੰ ਹੀ ਨਹੀਂ ਦੇਖੇਗਾ, ਆਪਾਂ ਵੀ ਦੇਖਾਂਗੇ। ਔਰ ਸਾਨੂੰ ਮੌਤ ਦੇਖਣ ਦਾ ਚਾਅ ਹੋਇਆ, ਚਲੋ ਹੋਣੀ ਤੇ ਸੀ, ਇਸ ਢੰਗ ਨਾਲ ਹੀ ਸਹੀ ਦੇਖਣਾ। ਇਸਨੇ ਲੰਬੇ ਚੌੜੇ ਇੱਕ ਹਕਾਇਤ ਦੇ ਇੱਕ ਨਜ਼ਮ ਦੇ ਚ ਕਿਹਾ ਹੈ ਕਿ ਅਦਮ ਦੀ ਨੀਂਦ ਤੋਂ ਸੰਸਾਰ ਦਾ ਸ਼ੋਰ ਸੁਣ ਕੇ ਅਸੀਂ ਜਾਗੇ ਸੀ ਬਾਦਸ਼ਾਹ, ਪਰ ਜਾਗ ਕੇ ਦੇਖਿਆ ਇਹ ਸ਼ੋਰ ਸ਼ਰਾਬਾ ਸਾਡੇ ਸੁਭਾਅ ਦੇ ਅਨੁਕੂਲ ਨਹੀਂ, ਅਸੀਂ ਫਿਰ ਸੌਣ ਲੱਗੇ ਹਾਂ। ਜਿਸ ਨੂੰ ਤੂੰ ਮੌਤ ਕਹਿੰਦਾ, ਅਸੀਂ ਇਸ ਨੂੰ ਵਿਸ਼ਰਾਮ ਕਹਿੰਦੇ ਹਾਂ, ਇਸ ਨੂੰ ਆਰਾਮ ਕਹਿੰਦੇ ਹਾਂ। ਤੂੰ ਵੀ ਦੇਖ, ਆਪਾਂ ਵੀ ਦੇਖਾਂਗੇ। ਹੁਣ ਇਹ ਵੀ ਇੱਕ ਜ਼ਿੰਦਗੀ ਹੈ। ਇਸ ਤਰ੍ਹਾਂ ਦੇ ਲੋਕ ਵਿਚਾਰ ਦੇ ਤਲ ਤੇ, ਸੋਚਣੀ ਦੇ ਤਲ ਤੇ, ਯਾਦਾਂ ਦੇ ਤਲ ਤੇ ਪ੍ਰਮਾਤਮਾ ਦੇ ਰੂਪ ਨੇ। ਮਨੁੱਖ ਉਹੀ ਨਹੀਂ ਜੋ ਕੁਝ ਦਿਖਾਈ ਦੇ ਰਿਹਾ ਹੈ, ਮਨੁੱਖ ਉਹੀ ਕੁਝ ਹੈ ਜੋ ਇਸ ਦੇ ਵਿਚਾਰ ਨੇ। ਮਨੁੱਖ ਉਹੀ ਕੁਝ ਨਹੀਂ ਜੋ ਕੁਝ ਇਹ ਕਰ ਰਿਹਾ ਹੈ, ਮਨੁੱਖ ਉਹੀ ਕੁਝ ਹੈ ਜੋ ਇਹ ਸੋਚ ਰਿਹਾ ਹੈ। ਪਰਮਾਤਮਾ ਸੋਚਣੀ ਨੂੰ ਵੇਖਦਾ ਹੈ, ਵਿਚਾਰਾਂ ਨੂੰ ਵੇਖਦਾ ਹੈ, ਯਾਦਾਂ ਨੂੰ ਵੇਖਦਾ ਹੈ। ਸਮਾਜ ਕ੍ਰਿਤ ਨੂੰ ਵੇਖਦਾ ਹੈ, ਕਾਨੂੰਨ ਕ੍ਰਿਤ ਨੂੰ ਵੇਖਦਾ ਹੈ। ਕ੍ਰਿਤ ਠੀਕ ਨਹੀਂ ਤਾਂ ਸਮਾਜ ਨਾਰਾਜ਼ ਹੁੰਦਾ ਹੈ, ਕ੍ਰਿਤ ਠੀਕ ਨਹੀਂ ਤਾਂ ਕਾਨੂੰਨ ਬੇੜੀਆਂ ਤੇ ਹਥਕੜੀਆਂ ਲੈ ਕੇ ਆ ਜਾਂਦਾ ਹੈ। ਵਿਚਾਰ ਠੀਕ ਨਹੀਂ ਤਾਂ ਜਨਮ ਮਰਨ ਦਾ ਚੱਕਰ ਚੱਲਦਾ ਰਹਿੰਦਾ ਹੈ, ਦੁੱਖ ਸੰਤਾਪ ਚੱਲਦੇ ਰਹਿੰਦੇ। ਕਰ ਕਰ ਕਰਨਾ ਲਿਖ ਲੈ ਜਾਓ। ਬੁਰਾ ਸੋਚ ਰਹੇ ਹੈ, ਇਹ ਤੇ ਬੁਰਾ ਲਿਖਿਆ ਗਿਆ ਅੰਦਰ। ਬੁਰੀਆਂ ਯਾਦਾਂ ਦੇ ਚ ਪਿਆ, ਇਹ ਤੇ ਅੰਦਰ ਲਿਖੀਆਂ ਗਈਆਂ।
ਬੁਰੇ ਵਿਚਾਰ ਚੱਲ ਰਹੇ ਨੇ ਤੇ ਅੰਦਰ ਲਿਖੇ ਗਏ, ਕਰ ਕਰ ਕਰਨਾ ਲਿਖ ਲੈ, ਉਸੇ ਵਕਤ ਲਿਖੇ ਜਾਂਦੇ ਨੇ, ਉਸੇ ਵਕਤ। ਚਿੱਤਰ ਗੁਪਤ ਪਿਆ ਲਿਖਦਾ, ਭਾਵ ਉਹ ਕਲਮ ਲਿਖਦੀ ਪਈ ਹੈ ਜੋ ਗੁਪਤ ਹੈ, ਨਹੀਂ ਦਿਖਾਈ ਦਿੰਦੀ। ਔਰ ਇੱਕੋ ਹੀ ਸਮੇਂ 'ਚ ਅਰਬਾਂ ਖਰਬਾਂ ਜੀਵਾਂ ਦੇ ਲਿਖੇ ਜਾ ਰਹੇ ਨੇ ਇਹ ਵਿਚਾਰ, ਇਹ ਸੋਚਣੀ, ਇਹ ਕਰਮ। ਐਸੀ ਅਗੰਮੀ ਕਲਮ ਹੈ। ਇਸੇ ਹੀ ਅਗੰਮੀ ਕਲਮ ਦਾ ਜ਼ਿਕਰ ਕੀਤਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਹਾਥ ਕਲਮ ਅਗੰਮ ਮਸਤਕ ਲਿਖਾਵਤੀ। ਬੜੀ ਅਗੰਮੀ ਕਲਮ ਹੈ, ਬਿਨਾਂ ਰੁਕਿਆਂ ਹੀ ਚੱਲ ਰਹੀ ਹੈ। ਮਨੁੱਖ ਜੋ ਕੁਝ ਸੋਚ ਰਿਹਾ ਹੈ ਲਿਖਿਆ ਜਾ ਰਿਹਾ ਹੈ, ਮਨੁੱਖ ਦੇ ਜੋ ਵਿਚਾਰ ਨੇ ਲਿਖਿਆ ਜਾ ਰਿਹਾ ਹੈ, ਮਨੁੱਖ ਦੀਆਂ ਜੋ ਯਾਦਾਂ ਨੇ ਲਿਖੀਆਂ ਜਾ ਰਹੀਆਂ ਨੇ। ਸਹਿਜੇ ਸਹਿਜੇ ਇੱਕ ਦਿਨ ਵਿਚਾਰ ਹੀ ਆਚਾਰ ਬਣ ਜਾਂਦਾ, ਸੋਚਣੀ ਹੀ ਕ੍ਰਿਤ ਬਣ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਨਿਰਵੈਰਤਾ ਦੇ ਵਿਚਾਰ ਚੱਲਦੇ ਸਨ, ਨਿਰਵੈਰਤਾ ਦਾ ਸੁਭਾਅ ਬਾਹਰ ਪ੍ਰਗਟ ਹੋ ਗਿਆ। ਕਿਧਰੇ ਲੋੜ ਪਈ, ਸੰਤ ਦੇ ਅੰਦਰ ਹਰ ਵਕਤ ਨਿਰਵੈਰਤਾ ਦੇ ਵਿਚਾਰ ਚੱਲਦੇ ਨੇ, ਕ੍ਰਿਤ ਦੇ ਵਿੱਚ ਕਦੀ ਕਦੀ ਪ੍ਰਗਟ ਹੋ ਜਾਂਦੇ ਨੇ। ਭਗਤ ਦੇ ਅੰਦਰ ਹਰ ਵਕਤ ਦਇਆ ਦੀ ਸੋਚਣੀ ਚੱਲਦੀ ਹੈ, ਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਹੋ ਜਾਂਦੀ ਹੈ ਜਦ ਲੋੜ ਹੋਵੇ। ਸੁਭਾਅ ਦੇ ਵਿੱਚ ਉਸਦੇ ਹਰ ਵਕਤ ਪ੍ਰੇਮ ਚੱਲਦਾ ਹੈ, ਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਕਰ ਦਿੰਦਾ ਹੈ, ਕਿਧਰੇ ਲੋੜ ਪੈ ਜਾਏ। ਸੁਭਾਅ ਕਰ, ਜਿਵੇਂ ਫੁੱਲ ਦੇ ਅੰਦਰ ਮਹਿਕ ਤੇ ਹੈ ਪਰ ਡੁੱਲ ਡੁੱਲ ਕੇ ਬਾਹਰ ਪੈਣ ਲੱਗ ਪੈਂਦੀ, ਕਲੀ ਦੇ ਵਿੱਚ ਵੀ ਮਹਿਕ ਹੈ, ਪਰ ਅਜੇ ਇਹ ਪੰਖੜੀਆਂ ਬਣ ਕੇ ਖਿਲਾਅ ਦੇ ਚ ਨਹੀਂ ਆਈ ਕਿ ਮਹਿਕ ਬਾਹਰ ਪ੍ਰਗਟ ਹੋ ਸਕੇ। ਕਿਧਰੇ ਕਿਧਰੇ ਜਦ ਲੋੜ ਪੈ ਜਾਂਦੀ ਹੈ, ਉਹ ਦਇਆ ਦੀ ਸੋਚਣੀ, ਉਹ ਦਇਆ ਦੇ ਵਿਚਾਰ, ਉਹ ਪ੍ਰੇਮ ਦੇ ਵਿਚਾਰ, ਉਹ ਸਮਦ੍ਰਿਸ਼ਟੀ ਦੀ ਸੋਚਣੀ ਕ੍ਰਿਤ ਦੇ ਵਿੱਚ ਪ੍ਰਗਟ ਹੋ ਜਾਂਦੀ ਹੈ। ਤੋ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਵੇਲੇ ਤੂੰ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਕਰ। ਉਹ ਵੱਡਾ ਹੈ, ਉਹ ਨਿਰਵੈਰ ਹੈ, ਉਹ ਨਿਰਭੈ ਹੈ, ਐਸਾ ਤੂੰ ਸੋਚ, ਐਸੇ ਤੂੰ ਵਿਚਾਰ ਕਰ, ਉਸ ਦੀ ਤੂੰ ਯਾਦ ਵਿੱਚ ਜੋ ਹੈ ਪੈ ਅੰਮ੍ਰਿਤ ਵੇਲੇ। ਔਰ ਉਤਨੇ ਚਿਰ ਤੱਕ ਇਹ ਸੋਚਦਾ ਰਹੇ, ਵਿਚਾਰਦਾ ਰਹੇ, ਯਾਦ ਕਰਦਾ ਰਹੇ, ਜਿਤਨੇ ਚਿਰ ਤੱਕ ਵਿਚਾਰ ਕਿਰਦਾਰ ਨਹੀਂ ਬਣ ਜਾਂਦੀ, ਇਹ ਵਿਚਾਰ ਤੇਰਾ ਸੁਭਾਅ ਨਹੀਂ ਬਣ ਜਾਂਦਾ, ਇਹ ਸੋਚਣੀ ਤੇਰੀ ਜ਼ਿੰਦਗੀ ਨਹੀਂ ਬਣ ਜਾਂਦੀ, ਇਹ ਯਾਦਾਂ ਦਾ ਤੂੰ ਹੈ ਤੂੰ ਰੂਪ ਨਹੀਂ ਹੋ ਜਾਂਦਾ ਜਿਤਨੇ ਚਿਰ ਤੱਕ ਯਾਦ ਕਰੀ ਜਾ, ਕਰੀ ਜਾ। ਚੌਥੀ ਪੌੜੀ 'ਚ ਸਤਿਗੁਰ ਐਸਾ ਕਹਿੰਦੇ ਨੇ, ਅਗਰ ਯਾਦ, ਵਿਚਾਰ ਤੇ ਸੋਚਣੀ ਸੁਭਾਅ ਬਣ ਗਈ ਤਾਂ ਇਹ ਮੁਕਤ ਹੋ ਗਿਆ, ਇਸ ਦਾ ਅਗਲਾ ਜਨਮ ਨਹੀਂ ਹੋਵੇਗਾ। ਗੱਲ ਖਤਮ।